ਹਾਂਜੀ ਦੋਸਤੋ, ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਸਭ ਤੋਂ ਵੱਧ ਟੈਨਸ਼ਨਾਂ ਨਾਲ ਭਰੀ ਹੋਈ ਏ, ਜੇ ਤੁਹਾਨੂੰ ਇਹ ਲੱਗਦਾ ਹੈਗਾ ਹੈ ਕਿ ਮੈਂ ਇੱਕ ਟੈਨਸ਼ਨ ਮੁਕਾਉਂਦਾ ਤੇ ਦੂਸਰੀ ਨਾਲ ਦੀ ਨਾਲ ਸ਼ੁਰੂ ਹੋ ਜਾਂਦੀ ਏ, ਜੇ ਤੁਹਾਨੂੰ ਇੰਜ ਲੱਗਦਾ ਹੈਗਾ ਹੈ ਕਿ ਰੱਬ ਨੇ ਸਾਰੀਆਂ ਤਕਲੀਫਾਂ ਦੁੱਖ ਮੇਰੇ ਉੱਪਰ ਹੀ ਸੁੱਟ ਦਿੱਤੇ ਨੇ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਹੈ। ਤੇ ਇਸ ਵੀਡੀਓ ਨੂੰ ਪੂਰੇ ਅੰਤ ਤੱਕ ਵੇਖਿਓ ਜੇ ਤੁਸੀਂ ਪੂਰਾ ਇਸ ਵੀਡੀਓ ਤੋਂ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ। ਜੇ ਅੱਜ ਦਾ ਦਿਨ ਸ਼ੁਰੂ ਕਰਨ ਤੋਂ ਪਹਿਲਾਂ ਸਵਾਗਤ ਹੈ ਜੀ sabakzindgide ਦਿਨ 18ਵਾਂ Amrit ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਇਹ ਕਹਿਣਾ ਕਿ ਜ਼ਿੰਦਗੀ ਖੂਬਸੂਰਤ ਨਹੀਂ, ਇਹ ਬਸ ਬੁੱਝ ਦਿਲਾਂ ਦੀ ਕਹਾਣੀ ਏ। ਇਹ ਕਹਿਣਾ ਕਿ ਜ਼ਿੰਦਗੀ ਖੂਬਸੂਰਤ ਨਹੀਂ, ਇਹ ਬਸ ਬੁੱਝ ਦਿਲਾਂ ਦੀ ਕਹਾਣੀ ਏ। ਵੇਖਣ ਦਾ ਨਜ਼ਰੀਆ ਬਦਲੋ, ਜ਼ਿੰਦਗੀ ਤਾਂ ਹਰ ਦੁੱਖ ਸੁੱਖ ਦਾ ਹਾਣੀ ਏ। ਉਹ ਵੇਖਣ ਦਾ ਨਜ਼ਰੀਆ ਬਦਲੋ, ਜ਼ਿੰਦਗੀ ਤਾਂ ਹਰ ਦੁੱਖ ਸੁੱਖ ਦਾ ਹਾਣੀ ਏ। ਹਰ ਸਮੱਸਿਆ ਦਾ ਆਨੰਦ ਇੰਜ ਮਾਣੋ ਜਿਵੇਂ ਬਸ ਇਹ ਮੈਂ ਹੀ ਸੁਲਝਾਣੀ ਏ। ਜ਼ਿੰਦਗੀ ਤਾਂ ਹਰ ਪਲ ਨਵਾਂ ਲੈ ਕੇ ਆਉਂਦੀ ਏ, ਜ਼ਿੰਦਗੀ ਤਾਂ ਹਰ ਪਲ ਨਵਾਂ ਲੈ ਕੇ ਆਉਂਦੀ ਏ। ਬਸ ਹੱਸ ਕੇ ਬਿਤਾਉਣਾ ਏ, ਇਹੀ ਇੱਕ ਸਫਲ ਤਰਤੀਬ ਪੁਰਾਣੀ ਏ, ਇਹੀ ਇੱਕ ਸਫਲ ਤਰਤੀਬ ਪੁਰਾਣੀ ਏ। ਗੱਲ ਕਰ ਚੁੱਕੇ ਹਾਂ, ਜੇ ਤੁਹਾਨੂੰ ਇੰਜ ਲੱਗਦਾ ਹੈਗਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਹੀ ਸਾਰੀਆਂ ਸਮੱਸਿਆਵਾਂ ਆ ਕੇ ਖਲੋ ਗਈਆਂ ਨੇ, ਜਾਂ ਮੇਰੇ ਕੋਲ ਹੀ ਸਾਰੀਆਂ ਜ਼ਿੰਮੇਵਾਰੀਆਂ ਨੇ, ਜਾਂ ਮੇਰੇ ਸਿਰ ਤੇ ਸਾਰਾ ਭਾਰ ਹੈਗਾ ਏ ਤੇ ਬਾਕੀ ਸਭ ਦੁਨੀਆ ਤੇ ਇਦਾਂ ਹੀ ਬੈਠੇ ਨੇ, ਤਾਂ ਤੁਸੀਂ ਬਿਲਕੁਲ ਗਲਤ ਹੋ। ਅੱਜ ਕੱਲ੍ਹ ਹਰ ਜ਼ਿੰਦਗੀ ਜਿਹੜੀ ਹੈਗੀ ਏ ਉਸ ਜ਼ਿੰਮੇਵਾਰੀਆਂ ਨਾਲ ਜੂਝ ਰਹੀ ਏ, ਸਮੱਸਿਆਵਾਂ ਦੇ ਨਾਲ ਜੂਝ ਰਹੀ ਏ। ਪਰ ਜੇ ਇਹ ਸਮੱਸਿਆਵਾਂ ਤੇ ਇਹਨਾਂ ਜ਼ਿੰਮੇਵਾਰੀਆਂ ਨੂੰ ਸੋਚ ਕੇ ਅਸੀਂ ਇਹ ਕਹਿ ਦਈਏ ਨਾ ਕਿ ਜ਼ਿੰਦਗੀ ਖੂਬਸੂਰਤ ਨਹੀਂ ਹੈਗੀ, ਤਾਂ ਇਹ ਸਿਰਫ ਸਾਡੀ ਬੁੱਝਦਿਲੀ ਏ, ਹੋਰ ਕੁਝ ਨਹੀਂ ਹੈਗਾ। ਸੋ ਜ਼ਿੰਦਗੀ ਦਾ ਆਪਾਂ ਨੂੰ ਹਰ ਸਮੱਸਿਆ ਜਿਹੜੀ ਹੈਗੀ ਉਹ ਜ਼ਿੰਦਗੀ ਨੇ ਹੀ ਦੇਣੀ ਏ, ਹੋਰ ਕੋਈ ਨਹੀਂ ਦੇਣ ਆਏਗਾ ਇੱਥੇ। ਆਪਾਂ ਨੂੰ ਹਮੇਸ਼ਾ ਜ਼ਿੰਦਗੀ ਨੇ ਹੀ ਸਮੱਸਿਆਵਾਂ ਦੇਣੀਆਂ ਨੇ, ਜ਼ਿੰਦਗੀ ਨੇ ਹੀ ਜ਼ਿੰਮੇਵਾਰੀਆਂ ਦੇਣੀਆਂ ਨੇ। ਕਹਿੰਦੇ ਹਮੇਸ਼ਾ ਇਹੀ ਗੱਲ ਹੁੰਦੀ ਹੈ, ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਕਹਿੰਦਾ ਇੱਕ ਮੁੱਠੀ ਚੁੱਕ ਲੈ ਦੂਜੀ ਤਿਆਰ। ਸੋ ਜ਼ਿੰਦਗੀ ਦੇ ਵਿੱਚ ਹਰ ਸਮੱਸਿਆ ਜਿਹੜੀ ਹੈਗੀ ਇੱਕ ਨੂੰ ਨਿਬੇੜੋਗੇ ਦੂਜੀ ਆ ਕੇ ਖੜੀ ਹੋ ਜਾਏਗੀ। ਸੋ ਹਰ ਸਮੱਸਿਆ ਦਾ ਆਨੰਦ ਇੰਜ ਮਾਣਿਆ ਕਰੋ ਕਿ ਜਿਵੇਂ ਬਸ ਇਹ ਮੈਂ ਹੀ ਸੁਲਝਾਣੀ ਏ, ਮੈਂ ਹੀ ਇਹਦਾ ਮਾਸਟਰ ਹਾਂ, ਹੋਰ ਕਿਸੇ ਨੂੰ ਇਸ ਸਮੱਸਿਆ ਦਾ ਕੁਝ ਵੀ ਨਹੀਂ ਪਤਾ ਹੈਗਾ, ਮੈਂ ਹੀ ਇਹਨੂੰ ਸਮਾਰਟ ਵੇ ਦੇ ਨਾਲ ਸੁਲਝਾ ਸਕਦਾ ਹਾਂ। ਸੋ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਨੂੰ ਸੁਲਝਾਉਣ ਦਾ, ਸਮੱਸਿਆਵਾਂ ਨੂੰ ਮਾਣਨ ਦਾ ਮੈਂ ਤੇ ਕਵਾਂਗੀ ਇਹੀ ਆਨੰਦ ਹੈਗਾ ਏ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਵੀ ਹਾਰ ਕੇ ਨਾ ਬੈਠੋ ਕਿ ਮੈਂ ਥੱਕ ਗਿਆ ਵਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ, ਜਾਂ ਮੈਂ ਥੱਕ ਗਈ ਹਾਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਨਿਭਾਉਂਦੇ। ਕਿਉਂਕਿ ਪਰਮਾਤਮਾ ਨੇ ਜੇ ਤੁਹਾਨੂੰ ਜ਼ਿੰਦਗੀ ਦਿੱਤੀ ਹੈ ਤੇ ਨਾਲ ਦੀ ਨਾਲ ਉਹਨੇ ਤੁਹਾਡੇ ਕੁਝ ਫਰਜ਼ ਵੀ ਜਿਹੜੇ ਨੇ ਉਹ ਤੈਅ ਕਰ ਦਿੱਤੇ ਨੇ ਕਿ ਜਿਨ੍ਹਾਂ ਫਰਜ਼ਾਂ ਵਾਸਤੇ ਤੁਸੀਂ ਕਿਸੇ ਆਪਣੇ ਲਈ ਜ਼ਿੰਮੇਵਾਰ ਹੋ ਜਾਂ ਆਪਣਿਆਂ ਲਈ ਜ਼ਿੰਮੇਵਾਰ ਹੋ। ਕਈਆਂ ਦੇ ਕੋਲ ਥੋੜ੍ਹੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਕਈਆਂ ਕੋਲ ਬਹੁਤੀਆਂ ਹੁੰਦੀਆਂ ਨੇ। ਉਹ ਇਸ ਕਰਕੇ ਹੁੰਦਾ ਕਿਉਂਕਿ ਕਈ ਥੋੜ੍ਹੀਆਂ ਸਾਂਭਣ ਜੋਗਾ ਹੁੰਦਾ ਤੇ ਕਈ ਬਹੁਤੀਆਂ ਸਾਂਭਣ ਜੋਗਾ ਹੁੰਦਾ ਹੈ। ਸੋ ਪਰਮਾਤਮਾ ਨੇ ਤੁਹਾਨੂੰ ਤੁਹਾਡੀ ਕੈਪੈਸਿਟੀ ਦੇ ਅਕੋਰਡਿੰਗਲੀ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ ਨੇ ਤੇ ਤੁਸੀਂ ਜ਼ਿੰਮੇਵਾਰੀਆਂ ਤੋਂ ਕਦੇ ਵੀ ਹਾਰਨਾ ਨਹੀਂ ਹੈਗਾ। ਜਿਵੇਂ ਮੈਂ ਅੱਜ ਸੋਚ ਹੀ ਰਹੀ ਸੀਗੀ ਕਿ ਅੱਜ ਵੀਕਐਂਡ ਆ, ਸੋ ਮੈਂ ਬਹੁਤ ਫ੍ਰੀ ਆ, ਮੈਂ ਬੜਾ ਮਤਲਬ ਆਰਾਮ ਦੇ ਨਾਲ ਅੱਜ ਸਾਰੇ ਕੰਮ ਕਰ ਲੈਣੇ ਨੇ ਆਪਣੇ ਵਿਹਲੇ ਹੋ ਕੇ। ਪਰ ਨਹੀਂ, ਵੀਕਐਂਡ ਜਿਹੜਾ ਹੈਗਾ, I think ਬਹੁਤ ਬਿਜ਼ੀ ਰਿਹਾ, ਕਿਉਂਕਿ ਜ਼ਿੰਦਗੀ ਦੇ ਵਿੱਚ ਤਾਂ ਹਰ ਕੰਮ ਜਿਹੜਾ ਹੋ ਗਿਆ ਆਪਾਂ ਵੀਕਐਂਡ ਤੇ ਛੱਡ ਦਿੰਦੇ ਆ, ਬਾਕੀ ਦਿਨ ਤਾਂ ਆਪਾਂ ਕੰਮ ਦੇ ਛੱਡੇ ਹੋਏ ਨੇ ਤੇ ਇਹਨੂੰ ਆਪਾਂ ਆਪਣੇ ਕੰਮਾਂ ਵਾਸਤੇ ਰੱਖਿਆ ਹੋਇਆ ਏ। ਸੋ ਜ਼ਿੰਦਗੀ ਦੇ ਵਿੱਚ ਕੰਮ ਕਦੇ ਵੀ ਖਤਮ ਨਹੀਂ ਹੁੰਦੇ ਹੈਗੇ। ਜੇ ਤੁਸੀਂ ਕੰਮ ਕਰਦੇ ਪਏ ਹੋ ਤਾਂ ਜ਼ਿੰਦਗੀ ਚੱਲਦੀ ਪਈ ਏ। ਜਦੋਂ ਤੁਸੀਂ ਕੰਮ ਕਰਨਾ ਛੱਡ ਦਿੱਤਾ ਨਾ, ਜਦੋਂ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਫੇਰ ਲਿਆ, ਤਾਂ ਉਹ ਦਿਨ ਆ ਜਾਏਗਾ ਜਿੱਦਣ ਤੁਸੀਂ ਜ਼ਿੰਦਗੀ ਤੋਂ ਮੂੰਹ ਫੇਰ ਲਵੋਗੇ। ਸੋ ਜ਼ਿੰਦਗੀ ਤੋਂ ਮੂੰਹ ਫੇਰਨਾ ਕੋਈ ਸਮਝਦਾਰੀ ਦੀ ਗੱਲ ਨਹੀਂ ਹੈਗੀ, ਕੋਈ ਅਕਲਮੰਦੀ ਦੀ ਗੱਲ ਨਹੀਂ ਹੈਗੀ, ਉਹ ਤੁਹਾਡੀ ਬੁੱਝਦਿਲੀ ਕਹਾਉਂਦੀ ਹੈ। ਸੋ ਕਦੇ ਵੀ ਬੁੱਝਦਿਲੀ ਵਾਲੀ ਜਿਹੜੀ ਨਿਰਾਸ਼ਾਵਾਦੀ ਜਿਹੜੀ ਸੋਚ ਆ, ਉਹਦੇ ਵੱਲ ਨਹੀਂ ਜਾਣਾ ਹੈਗਾ। ਤੇ ਜਦੋਂ ਕਦੇ ਵੀ ਤੁਹਾਨੂੰ ਨਿਰਾਸ਼ਾਵਾਦੀ ਸੋਚ ਆ ਕੇ ਘੇਰਦੀ ਹੈ ਨਾ, ਤਾਂ ਹਮੇਸ਼ਾ ਉਹਨਾਂ ਲੋਕਾਂ ਵੱਲ ਵੇਖਿਆ ਕਰੋ ਜਿਨ੍ਹਾਂ ਕੋਲ ਤੁਹਾਡੇ ਤੋਂ ਵੀ ਵੱਧ ਜ਼ਿੰਮੇਵਾਰੀਆਂ ਨੇ ਤੇ ਰਿਸੋਰਸਿਸ ਤੁਹਾਡੇ ਤੋਂ ਵੀ ਘੱਟ ਨੇ। ਸੋ ਜੇ ਉਹ ਇਹ ਜ਼ਿੰਮੇਵਾਰੀਆਂ ਨੂੰ ਨਿਭਾ ਸਕਦੇ ਨੇ ਤਾਂ ਤੁਸੀਂ ਕਿਉਂ ਨਹੀਂ ਨਿਭਾ ਸਕਦੇ ਹੈਗੇ? ਅਸੀਂ ਹਮੇਸ਼ਾ ਰਿਸੋਰਸਿਸ ਜਿਹੜੇ ਹੈਗੇ ਨੇ ਦੂਜਿਆਂ ਦੇ ਵੇਖਦੇ ਹਾਂ, ਪਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਨਹੀਂ ਵੇਂਹਦੇ ਹੈਗੇ। ਸੋ ਜ਼ਿੰਮੇਵਾਰੀਆਂ ਨੂੰ ਹਮੇਸ਼ਾ ਆਪਣੇ ਮੋਢਿਆਂ ਦੇ ਉੱਪਰ ਲਵੋ ਤੇ ਉਹਨਾਂ ਦਾ ਆਨੰਦ ਮਾਣੋ। ਮੈਨੂੰ ਪਤਾ ਤੁਹਾਨੂੰ ਮੇਰੀ ਸਬਕ ਜ਼ਿੰਦਗੀ ਦੇ ਵਿੱਚ ਕੁਝ ਆਵਾਜ਼ਾਂ ਆ ਰਹੀਆਂ ਨੇ, ਪਰ ਮੈਂ ਬਹੁਤ ਕੋਸ਼ਿਸ਼ ਕੀਤੀ ਹੈ ਕਿ ਮੈਂ ਰਿਮੂਵ ਕਰ ਸਕਾਂ, but I can't do that because ਇਹ ਵੀ ਮੇਰੀ ਇੱਕ ਜ਼ਿੰਮੇਵਾਰੀ ਹੈਗੀ ਏ। ਸੋ ਜ਼ਿੰਮੇਵਾਰੀਆਂ ਨੂੰ ਸਾਂਭਦੇ ਸਾਂਭਦੇ ਮੈਂ ਸਬਕ ਜ਼ਿੰਦਗੀ ਦੇ ਨੂੰ ਸ਼ੂਟ ਕਰ ਰਹੀ ਹਾਂ। So thank you so much ਜੀ ਸਬਕ ਜ਼ਿੰਦਗੀ ਦੇ ਨਾਲ ਜੁੜਨ ਲਈ। ਤੇ ਜੇ ਸਬਕ ਚੰਗਾ ਲੱਗਿਆ ਹੋਵੇ ਤੇ ਆਪਣਿਆਂ ਤੱਕ ਜ਼ਰੂਰ ਸ਼ੇਅਰ ਕਰ ਦਿਆ ਕਰੋ, ਜਿਨ੍ਹਾਂ ਨੂੰ ਤੁਸੀਂ ਲੱਗਦਾ ਹੈ ਕਿ ਜਿਨ੍ਹਾਂ ਨੂੰ ਲੋੜ ਹੈ ਜ਼ਿੰਦਗੀ ਦੇ ਵਿੱਚ ਕੁਝ ਚੜ੍ਹਦੀ ਕਲਾ ਵੱਲ ਜਾਣ ਦੀ। So thank you so much Amrit ਦੇ ਨਾਲ ਜੁੜਨ ਲਈ, ਤੇ ਉਮੀਦ ਕਰਦੀ ਹਾਂ ਕਿ ਤੁਸੀਂ ਇਦਾਂ ਹੀ ਅੰਮ੍ਰਿਤ ਦੇ ਨਾਲ ਜੁੜੇ ਰਹੋਗੇ ਤੇ ਪਿਆਰ ਦਿੰਦੇ ਰਹੋਗੇ। So thank you so much, take care, ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।